ਫੈਡਰਲ ਜਿਹੜੀ ਸਰਕਾਰ ਹੈ ਹਨਾ, ਉਹਨਾਂ ਨੇ Canada ਪੋਸਟ ਨੂੰ ਇੱਕ ਰਿਕੁਐਸਟ ਕੀਤੀ ਹੈ ਜਾਂ ਡਾਇਰੈਕਟ ਹੀ ਕੀਤਾ ਵੈਸੇ ਉਹਨਾਂ ਨੇ, ਔਰ ਕਿਹਾ ਹੈ ਕਿ ਜਿਹੜੀ ਡੋਰ ਟੂ ਡੋਰ ਡਿਲੀਵਰੀ ਕਈ ਸ਼ਹਿਰਾਂ ਦੇ ਵਿੱਚ, ਸਪੈਸ਼ਲੀ ਪਿੰਡਾਂ ਦੇ ਵਿੱਚ ਜਿਹੜੇ ਨੇ ਨਾ ਆਲ ਓਵਰ Canada, ਮੈਨੂੰ ਲੱਗਦਾ ਕੈਲਗਰੀ ਸ਼ਹਿਰ 'ਚ ਤਾਂ ਨਹੀਂ ਹੁੰਦਾ ਇਦਾਂ ਦਾ, ਉਹ ਮੇਲ ਬਾਕਸ 'ਚ ਪਾ ਦਿੰਦੇ ਨੇ, ਫਿਰ ਤੁਸੀਂ ਆਪਣੀ ਮੇਲ ਲੈ ਆਉਂਦੇ ਹੋ।
ਜੀ ਜੀ।
ਪਰ ਕਈ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਰੂਰਲ ਏਰੀਆਜ਼ ਦੇ ਵਿੱਚ ਡੋਰ ਟੂ ਡੋਰ ਸਰਵਿਸ ਅੱਜ ਵੀ ਮੌਜੂਦ ਹੈ ਜੀ। ਤੁਹਾਡੇ ਘਰ ਦੇ ਬਾਹਰ ਉਹ Canada ਪੋਸਟ ਵੱਲੋਂ ਚਿੱਠੀ ਲਿਖੀ ਰੱਖੀ ਹੋਏਗੀ। ਉਹਨਾਂ ਨੇ ਐਂਡ ਕਰਨ ਨੂੰ ਕਿਹਾ ਜੀ, ਉਹ ਕਹਿੰਦੇ ਨੇ ਹੁਣ ਇਹਨੂੰ ਤੁਸੀਂ ਬੰਦ ਕਰ ਦਿਓ। ਪਰ ਉਸ ਦੇ ਨਾਲ ਇਹ ਦੱਸਿਆ ਜਾ ਰਿਹਾ ਹੈ ਕਿ ਇਫੈਕਟ ਜਿਹੜਾ ਹੈ ਉਹ ਬਹੁਤ ਜ਼ਿਆਦਾ Canada ਪੋਸਟ ਔਰ ਲੋਕਾਂ ਦੇ ਉੱਪਰ ਤਾਂ ਆਫ ਕੋਰਸ ਪੈਣਾ ਹੀ।
ਹਾਂਜੀ ਬਿਲਕੁਲ, ਜਿਹੜੀ ਤਾਂ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਲਗਭਗ ਪਚੱਤਰ ਪਰਸੈਂਟ ਜਿਹੜੀ ਡਿਲੀਵਰੀ ਆ ਉਹ ਹੁਣ ਜਿਹੜੇ ਕਮਿਊਨਿਟੀ ਪੋਸਟ ਬਾਕਸ ਲੱਗੇ ਹੋਏ ਉਹਨਾਂ ਦੀ ਰਾਹੀਂ ਹੋ ਰਹੀ ਆ।
ਹੂੰ
ਪਰ ਜਿਹੜੇ ਪੁਰਾਣੇ ਸਮੇਂ ਦੇ ਕੋਈ ਕੁਝ ਇਲਾਕੇ ਜਿੱਥੇ ਨਾ ਬਹੁਤ ਕੰਜਸਟਡ ਏਰੀਆ ਸੀਗੇ, ਜਿਵੇਂ ਜਿਹੜਾ ਡਾਊਨਟਾਊਨ ਏਰੀਆ ਹੁੰਦੇ ਸੀ ਸ਼ਹਿਰਾਂ ਦੇ ਜਾਂ ਹੋਰ ਹੈ, ਜਿੱਥੇ ਉਹ ਬਾਕਸ ਲੱਗਣ ਦੀ ਹੁਣ ਜਗ੍ਹਾ ਹੀ ਨਹੀਂ ਬਣ ਰਹੀ, ਉੱਥੇ ਅਜੇ ਵੀ ਚੱਲਦਾ ਸੀਗਾ।
ਜੀ। ਹੂੰ
ਔਰ ਮੈਂ ਦੇਖਿਆ ਹੈਗਾ ਆਪਣੇ, ਜੇ ਆਪਾਂ ਇੱਥੋਂ ਦੀ ਗੱਲ ਕਰੀਏ ਤਾਂ ਮੈਂ ਕੁਝ ਥਾਵਾਂ ਤੇ ਫਾਲਕਨੇਜ ਏਰੀਆ ਵਿੱਚ ਮੈਂ ਉਹਨਾਂ ਨੂੰ ਦੇਖਿਆ ਡੋਰ ਟੂ ਡੋਰ ਜਾਂਦੇ।
ਹੂੰ
ਇਹ ਕਿਸੇ ਵੇਲੇ ਸੀਗਾ, ਹੁਣ ਤਾਂ ਸ਼ਾਇਦ ਸਾਰੇ ਖਤਮ ਹੋ ਗਿਆ, ਪਰ ਉਹ ਬਹੁਤ ਥੋੜੀ ਗਿਣਤੀ 'ਚ ਰਹਿ ਗਏ ਸੀਗੇ। ਤੇ ਇਸ ਕਰਕੇ ਇਹਨਾਂ ਨੇ ਆਪਦੇ ਖਰਚੇ ਘਟਾਉਣ ਦੀ ਜਿਹੜੀ ਇਹ ਉਹਨਾਂ ਨੇ ਚਲਾਈ ਹੈ ਨਾ ਇੱਕ ਤਰੀਕੇ ਨਾਲ ਇਹ ਸੋਚ ਹੈ ਬਣਾਈ ਹੈ, ਕਿਉਂਕਿ ਰਿਕਮੈਂਡੇਸ਼ਨ ਕੀਤੀਆਂ ਗਈਆਂ ਸੀ ਤੇ ਹੁਣ ਇਹਦਾ ਐਲਾਨ ਜਿਹੜਾ ਹੁਣ ਸਰਕਾਰ ਵੱਲੋਂ ਕੀਤਾ ਗਿਆ, ਫੈਡਰਲ ਸਰਕਾਰ ਦੇ ਜਿਹੜੇ Minister of Government Transformation, Public Works ਤੇ ਪ੍ਰੋਕਿਉਰਮੈਂਟ
ਹੂੰ ਹੂੰ